ਬੰਜਰ ਜ਼ਮੀਨਾਂ 'ਤੇ ਅਣਖ ਨਹੀਂ ਉੱਗਦੀ, ਲਾਵਾਰਸ ਰਾਹ ਰਾਹੀਆਂ ਨੂੰ ਉਡੀਕਦੇ ਉਡੀਕਦੇ ਖਤਮ ਹੋ ਜਾਂਦੇ ਨੇ। ਰੁੱਖ ਲਾਉਣ ਦਾ ਪਹਿਲਾ ਸਹੀ ਸਮਾਂ ਸੀ ਵੀਹ ਸਾਲ ਪਹਿਲਾਂ ਅਤੇ ਦੂਜਾ ਸਹੀ ਸਮਾਂ ਹੈ ਹੁਣ। ਸਵੇਰੇ ਸਵੇਰੇ ਪਈ ਏ ਘਾਹ ਦੇ ਉੱਤੇ ਤਰੇਲ ਅਤੇ ਇਹਨਾਂ ਤਰੇਲ ਦੇ ਤੁਪਕਿਆਂ ਨੂੰ ਦੇਖ ਕੇ ਮੈਂ ਸੋਚਿਆ ਕਿ ਇਹਨਾਂ ਤੁਪਕਿਆਂ ਦੀ ਉਮਰ ਕਿੰਨੀ ਛੋਟੀ ਹੁੰਦੀ ਹੈ। ਸੋਚਦਾ ਸੋਚਦਾ ਮੈਂ ਅੱਗੇ ਵੱਧ ਗਿਆ। ਇਹ ਆ ਲੁਧਿਆਣੇ ਸ਼ਹਿਰ ਦਾ ਭਰਤ ਨਗਰ ਚੌਂਕ। ਲੈ ਵੀ ਦੋਸਤੋ, ਇਹ ਆਪਣੇ ਸ਼ਹਿਰ ਲੁਧਿਆਣੇ ਦਾ ਘੰਟਾ ਘਰ ਦੇਖ ਸਕਦੇ ਹੋ ਤੁਸੀਂ। ਇਹ ਘੰਟਾ ਘਰ ਦਾ ਸ਼ਾਟ ਲਿਆ ਆਪਾਂ ਇੱਕ, ਦੇਖਿਓ। ਆਪਾਂ ਤੁਹਾਨੂੰ ਹੋਰ ਵੀ ਦਿਖਾਵਾਂਗੇ ਲੁਧਿਆਣੇ ਦੀਆਂ ਪੁਰਾਤਨ ਚਲੋ ਚੀਜ਼ ਆ। ਇਹ ਬਹੁਤ ਸਮੇਂ ਤੋਂ ਬਣਿਆ ਹੋਇਆ ਪੁਰਾਣਾ ਵਾ। ਇਹਦੇ ਨਾਂ ਨਾਲ ਇਹ ਸਾਰਾ ਏਰੀਆ ਜਾਣਿਆ ਜਾਂਦਾ, ਘੰਟਾ ਘਰ।